ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਉੱਠਣ ਸਾਰ ਇਹ 4 ਕੰਮ ਕਰਨੇ ਸ਼ੁਰੂ ਕਰ ਦੇਵੋ ਤਾਂ ਪਰਮਾਤਮਾ ਤੁਹਾਡੀ ਹਰ ਇੱਕ ਮੁਰਾਦ ਪੂਰੀ ਕਰ ਦੇਣਗੇ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਉਹਨਾਂ ਮਨੁੱਖਾਂ ਦੇ ਲਈ ਬੜਾ ਖਾਸ ਹੋਣ ਵਾਲਾ ਹੈ ਜੋ ਪਰਮਾਤਮਾ ਨੂੰ ਮੰਨਦੇ ਹਨ ਅਤੇ ਉਹਨਾਂ ਦੇ ਮਨ ਦੇ ਵਿੱਚ ਕੋਈ ਆਸ ਮੁਰਾਦ ਹੈ, ਕੋਈ ਉਹਨਾਂ ਦੀ ਅਰਦਾਸ ਬੇਨਤੀ ਹੈ ਅਤੇ ਉਹ ਚਾਹੁੰਦੇ ਹਨ ਕਿ ਸਾਡੀ ਆਸ ਮੁਰਾਦ ਜਲਦੀ ਤੋਂ ਜਲਦੀ ਪੂਰੀ ਹੋ ਜਾਵੇ। ਸਾਧ ਸੰਗਤ ਜੀ, ਅੱਜ ਅਜਿਹੇ 4 ਕੰਮ ਉੱਪਰ ਸਾਂਝ ਪਾਵਾਂਗੇ ਜਿਨ੍ਹਾਂ ਨੂੰ ਕਰਨ ਦੇ ਨਾਲ ਕਹਿ ਲਓ ਕਿ ਸਾਡੀ ਕੋਈ ਵੀ ਅਰਦਾਸ ਉਹ ਪਰਮਾਤਮਾ ਸਾਡੀ ਜ਼ਰੂਰ ਪੂਰੀ ਕਰ ਦੇਣਗੇ। ਸੰਗਤ ਜੀ, ਇਹ 4 ਕੰਮ ਤੁਸੀਂ ਲਗਾਤਾਰ 21 ਦਿਨ ਕਰਨੇ ਹਨ ਅਤੇ 21 ਦਿਨ ਇਹ ਕੰਮ ਕਰਨ ਦੇ ਉਪਰੰਤ ਯਕੀਨਨ ਤੌਰ ਤੇ ਤੁਹਾਡੇ ਉੱਪਰ ਪਰਮਾਤਮਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ ਅਤੇ ਫਿਰ ਤੁਹਾਡੀ ਜੋ ਵੀ ਅਰਦਾਸ ਬੇਨਤੀ ਹੈ ਉਹ ਪੂਰੀ ਜ਼ਰੂਰ ਹੋਵੇਗੀ। ਸਾਧ ਸੰਗਤ ਜੀ, ਅਰਦਾਸ ਬੇਨਤੀ ਚਾਹੇ ਧਨ ਪ੍ਰਾਪਤੀ ਦੇ ਲਈ ਹੋਵੇ, ਨੌਕਰੀ ਕੰਮ ਕਾਰ ਲਈ ਹੋਵੇ ਜਾਂ ਫਿਰ ਘਰ ਦੀ ਸੁੱਖ ਸ਼ਾਂਤੀ ਦੇ ਲਈ ਹੋਵੇ, ਸੰਗਤ ਜੀ ਤੁਹਾਡੇ ਮਨ ਦੀ ਜੋ ਵੀ ਇੱਛਾ ਹੈ ਉਹ ਯਕੀਨਨ ਤੌਰ ਤੇ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਨਾਲ ਹੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸਾਧ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੰਨਣ ਵਾਲੀ ਜਿੰਨੀ ਵੀ ਸਾਧ ਸੰਗਤ ਹੈ ਉਹਨਾਂ ਨੂੰ ਇਹ ਗੱਲ ਸਮਝਣੀ ਪਵੇਗੀ ਕਿ ਸਾਡੀ ਅੱਜ ਅਰਦਾਸ ਪੂਰੀ ਕਿਉਂ ਨਹੀਂ ਹੁੰਦੀ, ਕਿਉਂਕਿ ਸੰਗਤ ਜੀ ਅਜਿਹਾ ਹੋਣ ਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ, ਜਿਵੇਂ ਕੁਝ ਮਨੁੱਖ ਲੱਖਾਂ ਹੀ ਕੋਸ਼ਿਸ਼ਾਂ ਕਰਦੇ ਹਨ, ਬੰਦਗੀ ਕਰਦੇ ਹਨ, ਪੂਜਾ ਪਾਠ ਵੀ ਕਰਦੇ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਅਰਦਾਸ ਪੂਰੀ ਨਹੀਂ ਕਰਦੇ। ਤਾਂ ਫਿਰ ਸਾਧ ਸੰਗਤ ਜੀ, ਇੱਧਰ ਸਭ ਤੋਂ ਵੱਡਾ ਕਾਰਨ ਤਾਂ ਸਾਡੇ ਵਾਹਿਗੁਰੂ ਸਾਡੇ ਨਾਲ ਨਾਰਾਜ਼ ਹੋ ਜਾਂਦੇ ਹਨ। ਵਾਹਿਗੁਰੂ ਜੀ ਸਾਡੇ ਨਾਲ ਨਾਰਾਜ਼ ਹੋ ਜਾਣਾ ਹੈ, ਕਿਉਂਕਿ ਜਦੋਂ ਸਾਡੇ ਵਾਹਿਗੁਰੂ ਜੀ ਸਾਡੇ ਤੋਂ ਮੁੱਖ ਮੋੜ ਲੈਂਦੇ ਨੇ ਅਤੇ ਨਾਲ ਹੀ ਸੰਗਤ ਜੀ ਇੱਦਾਂ ਨਹੀਂ ਕਿ ਪਰਮਾਤਮਾ ਆਪਣੀ ਮਰਜ਼ੀ ਨਾਲ ਸਾਡੇ ਤੋਂ ਮੁੱਖ ਮੋੜਦੇ ਨੇ। ਸੰਗਤ ਜੀ, ਪਰਮਾਤਮਾ ਦਾ ਮੁੱਖ ਤਾਂ ਸਦਾ ਹੀ ਆਪਣੇ ਪਿਆਰਿਆਂ ਦੇ ਵੱਲ ਹੁੰਦਾ ਹੈ, ਪਰ ਨਾਮ ਜਪਣ ਵਾਲੇ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਜਿਹੀ ਗਲਤੀ ਕਰ ਬੈਠਦੇ ਨੇ ਜਿਸ ਕਾਰਨ ਸਾਡੇ ਵਾਹਿਗੁਰੂ ਜੀ ਸਾਡੇ ਤੋਂ ਨਾਰਾਜ਼ ਵੀ ਹੋ ਜਾਂਦੇ ਨੇ ਅਤੇ ਫਿਰ ਇਸ ਤੋਂ ਬਾਅਦ ਅਸੀਂ ਜੋ ਵੀ ਅਰਦਾਸ ਬੇਨਤੀ ਕਰਦੇ ਹਾਂ, ਫਰਿਆਦ ਕਰਦੇ ਹਾਂ, ਸੰਗਤ ਜੀ ਉਵੇਂ ਪੂਰੀ ਨਹੀਂ ਹੁੰਦੀ। ਸਾਧ ਸੰਗਤ ਜੀ, 4 ਕੰਮ ਕਿਹੜੇ ਨੇ ਜੋ ਤੁਸੀਂ ਬ੍ਰਹਮ ਮਹੂਰਤ ਦੇ ਵੇਲੇ ਸਵੇਰੇ ਉੱਠ ਕੇ ਕਰਨੇ ਹਨ? ਸੰਗਤ ਜੀ, ਇਸ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਉਹਨਾਂ ਖਾਸ ਗੱਲਾਂ ਵੱਲ ਧਿਆਨ ਮਾਰ ਲੈਂਦੇ ਹਾਂ ਜਿਨ੍ਹਾਂ ਕਰਕੇ ਸਾਡੇ ਪਰਮਾਤਮਾ ਸਾਡੇ ਤੋਂ ਨਾਰਾਜ਼ ਹੋ ਜਾਂਦੇ ਨੇ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲੀ ਜੋ ਗਲਤੀ ਹੈ ਉਹ ਹੈ ਅਣਗਹਿਲੀ। ਸੰਗਤ ਜੀ, ਅਣਗਹਿਲੀ ਜੋ ਅਸੀਂ ਸ਼ਹੀਦ ਸਿੰਘਾਂ ਦੀ ਜੋਤ ਜਗਾਉਣ ਦੇ ਸਮੇਂ ਕਰਦੇ ਹਾਂ। ਸੰਗਤ ਜੀ, ਅਣਗਹਿਲੀ ਜਾਂ ਫਿਰ ਕਾਹਲੀ ਸੰਗਤ ਜੀ ਉਹ ਚੀਜ਼ ਹੁੰਦੀ ਹੈ, ਜੇਕਰ ਅਸੀਂ ਇੱਕ ਫਾਰਮੈਲਿਟੀ ਸਮਝ ਕੇ ਜੋਤ ਜਗਾਉਂਦੇ ਹਾਂ ਜਾਂ ਜਲਦਬਾਜ਼ੀ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਸੰਗਤ ਜੀ ਉਹ ਕੰਮ ਕਹਿ ਲਓ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਬੜੇ ਹੀ ਮਨੁੱਖ ਨੇ ਜੋ ਅਕਸਰ ਹੀ ਜੋਤ ਜਗਾਉਣ ਦੇ ਸਮੇਂ ਅਣਗਹਿਲੀ ਕਰਦੇ ਨੇ। ਜੋਤ ਲਗਾਉਣ ਤੋਂ ਪਹਿਲਾਂ ਹੀ ਬੱਤੀਆਂ ਵੱਟ ਕੇ ਰੱਖ ਲੈਂਦੇ ਨੇ ਅਤੇ ਮੌਕੇ 'ਤੇ ਹੀ ਜਿਵੇਂ ਕਹਿ ਲਓ ਉਹਨਾਂ ਨੂੰ ਸਹੀ ਲੱਗਦਾ ਹੈ ਅਤੇ ਉਹਨਾਂ ਵੱਟਿਆਂ 'ਤੇ ਕਈ ਵਾਰ ਸੰਗਤ ਜੀ ਜਾਣੇ ਅਣਜਾਣੇ ਵਿੱਚ ਜੂਠੇ ਹੱਥ ਵੀ ਲੱਗ ਜਾਂਦੇ ਹਨ। ਸਾਧ ਸੰਗਤ ਜੀ, ਕਈ ਕੀ ਕਰਦੇ ਹਨ ਕਿ ਜੋਤ ਜਗਾਉਣ ਦੇ ਸਮੇਂ ਉਹਨਾਂ ਦਾ ਅੱਧਾ ਧਿਆਨ ਘਰ ਦੇ ਕੰਮਾਂ ਦੇ ਵਿੱਚ ਹੁੰਦਾ ਹੈ। ਉਹਨਾਂ ਮਨੁੱਖਾਂ ਦੇ ਮਨ ਦੇ ਵਿੱਚ ਦੁਨੀਆਂਦਾਰੀ ਨੂੰ ਲੈ ਕੇ ਵਿਚਾਰ ਚੱਲ ਰਹੇ ਹੁੰਦੇ ਨੇ। ਸੰਗਤ ਜੀ, ਉਹ ਮਨੁੱਖ ਆਪਣਾ ਪੂਰਨ ਧਿਆਨ ਪਰਮਾਤਮਾ ਵੱਲ ਕੇਂਦਰਿਤ ਨਹੀਂ ਕਰ ਪਾਉਂਦੇ ਅਤੇ ਫਿਰ ਜਿਸ ਕਾਰਨ ਪਰਮਾਤਮਾ ਉਹਨਾਂ ਤੋਂ ਵਿਸਰ ਜਾਂਦੇ ਹਨ। ਅਤੇ ਫਿਰ ਦੂਸਰਾ ਸੰਗਤ ਜੀ, ਜੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੋਤ ਜਗਾਉਣ ਸਮੇਂ ਬੜੀ ਕਾਹਲੀ ਕਰਦੇ ਹਨ। ਸੰਗਤ ਜੀ, ਕਹਿਣ ਦਾ ਭਾਵ ਉਹ 5-10 ਮਿੰਟ ਵੀ ਪਹਿਲਾਂ ਹਜ਼ੂਰੀ ਦੇ ਵਿੱਚ ਬੈਠ ਜਾਇਆ ਕਰਨ, ਬੰਦਗੀ ਕਰਨ, ਨਾਮ ਜਪਣ, ਵਾਹਿਗੁਰੂ ਜੀ ਦਾ ਨਾਮ ਲੈਣ। ਸਾਧ ਸੰਗਤ ਜੀ, ਤੁਹਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਕੇਵਲ ਜੋਤ ਜਗਾ ਦੇਣਾ ਹੀ ਸਾਡਾ ਫਰਜ਼ ਨਹੀਂ ਹੁੰਦਾ, ਸਗੋਂ ਅਸੀਂ ਕੁਝ ਸਮਾਂ ਆਪਣੇ ਪਰਮਾਤਮਾ ਦੇ ਲਈ ਵੀ ਕੱਢੀਏ, ਪਰਮਾਤਮਾ ਦੀ ਯਾਦ ਦੇ ਵਿੱਚ ਨਾਮ ਜਪੀਏ, ਵਾਹਿਗੁਰੂ ਜੀ ਦਾ ਸਿਮਰਨ ਕਰੀਏ ਜਾਂ mool Mantra ਜੀ ਦਾ ਜਾਪ ਕਰੀਏ ਅਤੇ ਫਿਰ ਤਾਂ ਹੀ ਸੰਗਤ ਜੀ ਸਾਡਾ ਸਾਰਾ ਧਿਆਨ ਪਰਮਾਤਮਾ ਦੇ ਵੱਲ ਜੁੜੇਗਾ ਅਤੇ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ, ਸਾਡੀ ਮੁਰਾਦ ਪੂਰੀ ਕਰਨਗੇ। ਤੇ ਫਿਰ ਸੰਗਤ ਜੀ, ਤੀਸਰੀ ਗਲਤੀ, ਜਦੋਂ ਵੀ ਤੁਸੀਂ ਕੋਈ ਅਰਦਾਸ ਬੇਨਤੀ ਕਰਦੇ ਹੋ ਤਾਂ ਸੰਗਤ ਜੀ ਮਨ ਦੇ ਵਿੱਚ ਥੋੜ੍ਹੀ ਜਿਹੀ ਸ਼ੰਕਾ ਨਾ ਲੈ ਕੇ ਆਇਆ ਕਰੋ। ਜਦੋਂ ਵੀ ਤੁਸੀਂ ਪਰਮਾਤਮਾ ਦੀ ਬੰਦਗੀ ਕਰਨੀ ਹੈ, ਨਾਮ ਜਪਣਾ ਹੈ, ਪਾਠ ਕਰਨਾ ਹੈ ਜਾਂ ਕੋਈ ਅਰਦਾਸ ਬੇਨਤੀ ਕਰਨੀ ਹੈ, ਤਾਂ ਫਿਰ ਸੰਗਤ ਜੀ ਤੁਸੀਂ ਆਪਣਾ ਭਰੋਸਾ ਪਰਮਾਤਮਾ ਦੇ ਉੱਪਰ ਪੂਰਨ ਤੌਰ 'ਤੇ ਕਾਇਮ ਰੱਖਣਾ ਹੈ।
ਸੰਗਤ ਜੀ, ਤੁਹਾਡੇ ਮਨ ਦੇ ਵਿੱਚ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਪਰ ਸਾਧ ਸੰਗਤ ਜੀ, ਕਿਤੇ ਨਾ ਕਿਤੇ ਅਸੀਂ ਪਰਮਾਤਮਾ ਦੇ ਉੱਪਰ ਭਰੋਸਾ ਨਹੀਂ ਕਰਦੇ ਅਤੇ ਫਿਰ ਜਿਸ ਕਾਰਨ ਸਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਲਈ ਸਾਧ ਸੰਗਤ ਜੀ, ਇਹਨਾਂ 3-4 ਗਲਤੀਆਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਹੁਣ ਗੱਲ ਕਰਦੇ ਹਾਂ ਉਹਨਾਂ 4 ਕੰਮਾਂ ਦੇ ਬਾਰੇ ਜੋ ਤੁਸੀਂ ਜੇਕਰ ਸਵੇਰੇ ਉੱਠ ਕੇ ਕਰਦੇ ਹੋ ਤਾਂ ਫਿਰ ਜੋ ਪਰਮਾਤਮਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹ ਤੁਹਾਡੀ ਹਰ ਅਰਦਾਸ, ਹਰ ਫਰਿਆਦ ਜ਼ਰੂਰ ਪੂਰੀ ਕਰ ਦੇਣਗੇ। ਅਤੇ ਸੰਗਤ ਜੀ, ਨਾਲ ਹੀ ਨਾਲ ਜੇਕਰ ਘਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਨਕਾਰਾਤਮਕ ਸ਼ਕਤੀ ਦਾ ਪਹਿਰਾ ਹੋ ਚੁੱਕਿਆ ਹੈ ਤਾਂ ਫਿਰ ਸੰਗਤ ਜੀ ਇਹਨਾਂ 4 ਕੰਮਾਂ ਦੇ ਨਾਲ ਉਹ ਵੀ ਚੁੱਕਿਆ ਜਾਵੇਗਾ, ਕਿਉਂਕਿ ਸੰਗਤ ਜੀ ਪਰਮਾਤਮਾ ਨੂੰ, ਗੁਰੂਆਂ ਨੂੰ ਖੁਸ਼ ਕਰਨ ਦਾ ਜੋ ਸਹੀ ਸਮਾਂ ਮੰਨਿਆ ਗਿਆ ਹੈ ਉਹ ਹੈ ਅੰਮ੍ਰਿਤ ਵੇਲਾ। ਤਾਂ ਸਾਧ ਸੰਗਤ ਜੀ, ਉਹ ਸਮਾਂ ਬ੍ਰਹਮ ਮੂਹਰਤ ਦਾ ਸਮਾਂ ਹੁੰਦਾ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ। ਇਹ ਬ੍ਰਹਮ ਮੂਹਰਤ ਵੇਲੇ, ਅੰਮ੍ਰਿਤ ਵੇਲੇ ਸਾਰੇ ਹੀ ਦੇਵੀ ਦੇਵਤੇ ਧਰਤੀ ਦੇ ਕੇਂਦਰ ਵਿੱਚ ਹੁੰਦੇ ਹਨ ਅਤੇ ਫਿਰ ਬ੍ਰਹਮ ਮੂਹਰਤ ਵੇਲੇ ਹੀ ਉਸ ਧਰਤੀ 'ਤੇ ਵਿਚਰਨ ਕਰਦੇ ਹਨ। ਸਾਧ ਸੰਗਤ ਜੀ, ਇਸੇ ਕਾਰਨ ਹੀ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਜਲਦੀ ਉੱਠਦੇ ਸਨ। ਸੰਗਤ ਜੀ, ਪੁਰਾਣੇ ਜ਼ਮਾਨੇ ਦੇ ਵਿੱਚ ਘਰ ਦੀਆਂ ਮਾਵਾਂ ਭੈਣਾਂ ਘਰ ਦਾ ਝਾੜੂ ਸਵੇਰੇ ਹੀ ਕਰ ਦਿੰਦੀਆਂ ਸਨ, ਕਿਉਂਕਿ ਬ੍ਰਹਮ ਮੂਹਰਤ ਦਾ ਸਮਾਂ ਅਜਿਹਾ ਸਮਾਂ ਹੁੰਦਾ ਹੈ ਜਦੋਂ ਮਾਂ ਲਕਸ਼ਮੀ ਸਾਡੇ ਘਰ ਵਿੱਚ ਵਾਸ ਕਰਦੀ ਹੈ। ਸੰਗਤ ਜੀ, ਅੰਮ੍ਰਿਤ ਵੇਲਾ ਹੀ ਪਰਮਾਤਮਾ ਸਾਡੇ ਘਰ ਰਿਜ਼ਕ ਭੇਜਦੇ ਹਨ। ਪਰ ਫਿਰ ਵੀ ਸੰਗਤ ਜੀ, ਅੱਜ ਦੇ ਜ਼ਮਾਨੇ ਦੇ ਵਿੱਚ ਆਲਸ ਦੇ ਕਾਰਨ ਬੜੇ ਲੋਕ ਲੇਟ ਉੱਠਦੇ ਹਨ, ਜਿਸ ਕਾਰਨ ਉਹਨਾਂ ਦੀ ਜ਼ਿੰਦਗੀ ਵਿੱਚ ਨਕਾਰਾਤਮਕਤਾ ਨਾਲ ਭਰ ਜਾਂਦੀ ਹੈ। ਅਤੇ ਸੰਗਤ ਜੀ, ਇਹੀ ਨਕਾਰਾਤਮਕਤਾ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਲੈ ਕੇ ਆਉਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਕਿਹੜੇ 4 ਕੰਮ ਨੇ ਜੋ ਬੜੇ ਸੌਖੇ ਤੇ ਸਰਲ, ਬੜੇ ਆਮ ਜਿਹੇ ਕੰਮ ਨੇ? ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾ ਕੰਮ, ਜਦੋਂ ਵੀ ਤੁਹਾਡੀ ਅੱਖ ਅੰਮ੍ਰਿਤ ਵੇਲੇ ਖੁੱਲ੍ਹਦੀ ਹੈ ਜਾਂ ਫਿਰ ਬ੍ਰਹਮ ਮੂਹਰਤ 'ਤੇ ਖੁੱਲ੍ਹਦੀ ਹੈ, ਤਾਂ ਫਿਰ ਸੰਗਤ ਜੀ ਬਿਸਤਰ 'ਤੇ ਬੈਠੇ ਬੈਠੇ ਸਭ ਤੋਂ ਪਹਿਲਾਂ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਹੈ। ਸੰਗਤ ਜੀ, ਤੁਸੀਂ ਆਪਣੇ ਦੋਨੋਂ ਹੱਥ ਜੋੜ ਕੇ ਧੰਨ ਗੁਰੂ ਨਾਨਕ ਦੇਵ ਜੀ ਦਾ ਧੰਨਵਾਦ ਕਰਨਾ ਹੈ ਅਤੇ ਫਿਰ ਸੰਗਤ ਜੀ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕੇ ਬਿਸਤਰ ਤੋਂ ਪੈਰ ਹੇਠਾਂ ਲਾਉਣਾ ਹੈ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਸਾਨੂੰ ਬਹੁਤ ਹੀ ਲਾਭ ਪ੍ਰਾਪਤ ਹੁੰਦਾ ਹੈ।
ਇੱਕ ਤਾਂ ਅਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੁੰਦੇ ਹਾਂ ਅਤੇ ਦੂਸਰਾ ਅਸੀਂ ਉਸ ਵਾਹਿਗੁਰੂ ਪਰਮਾਤਮਾ ਜੀ ਦਾ ਸ਼ੁਕਰਾਨਾ ਧੰਨਵਾਦ ਕਰ ਰਹੇ ਹੁੰਦੇ ਹਾਂ। ਸੰਗਤ ਜੀ, ਰੁੱਸੇ ਹੋਏ ਗੁਰੂਆਂ ਨੂੰ ਮਨਾਉਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ। ਅਤੇ ਬਾਕੀ ਸੰਗਤ ਜੀ, ਤੁਸੀਂ ਦਿਨ ਦੀ ਸ਼ੁਰੂਆਤ ਜਦੋਂ ਵੀ ਪਰਮਾਤਮਾ ਦੇ ਨਾਮ ਤੋਂ ਕਰਦੇ ਹੋ ਤਾਂ ਸਾਰਾ ਹੀ ਦਿਨ ਚੰਗਾ ਬਤੀਤ ਹੁੰਦਾ ਹੈ। ਅਤੇ ਇਹ ਕੰਮ ਤੁਸੀਂ 21 ਦਿਨ ਜੇ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਉਹਨਾਂ ਕੰਮਾਂ ਦੇ ਵਿੱਚ ਅੜਚਨ ਨਹੀਂ ਆਉਂਦੀ। ਸੰਗਤ ਜੀ, ਪੂਰੇ ਹੀ ਦਿਨ ਦੇ ਵਿੱਚ ਅਸੀਂ ਜਦੋਂ ਵੀ ਕੰਮ ਨੂੰ ਹੱਥ ਪਾਉਂਦੇ ਹਾਂ, ਉਹ ਕੰਮ ਹਰ ਹਾਲਾਤ ਦੇ ਵਿੱਚ ਨੇਪਰੇ ਫਿਰ ਚੜ੍ਹਦੇ ਹਨ। ਅਤੇ ਬਾਕੀ ਅੰਮ੍ਰਿਤ ਵੇਲੇ ਪਰਮਾਤਮਾ ਨੂੰ ਯਾਦ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨਾਮ ਲੈ ਕੇ ਅਸੀਂ ਜੋ ਵੀ ਅਰਦਾਸ ਬੇਨਤੀ ਕਰਦੇ ਹਾਂ ਤਾਂ ਫਿਰ ਉਹ ਅਰਦਾਸ ਬੇਨਤੀ ਪਰਮਾਤਮਾ ਸਾਡੀ ਜ਼ਰੂਰ ਕਬੂਲ ਕਰਦੇ ਨੇ। ਇਸ ਲਈ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਆਪਣੇ ਵਾਹਿਗੁਰੂ ਨੂੰ ਯਾਦ ਕਰਨਾ ਹੈ। ਅਤੇ ਦੂਸਰਾ ਕੰਮ, ਬਹੁਤੇ ਪਰਿਵਾਰਾਂ ਦੇ ਵਿੱਚ ਕੇਵਲ ਸ਼ਹੀਦ ਸਿੰਘਾਂ ਦੀ ਜੋਤ ਜਗਾਉਣ ਸਮੇਂ ਕਾਹਲੀ ਕਰਦੇ ਹਨ, ਉਹ ਕਾਹਲੀ ਨਹੀਂ ਕਰਨੀ। ਇੱਕ ਕੰਮ ਹੋਰ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਮੇਨ ਦਰਵਾਜ਼ੇ ਦੇ ਉੱਪਰ ਪਾਣੀ ਜ਼ਰੂਰ ਛਿੜਕਣਾ ਹੈ। ਸੰਗਤ ਜੀ, ਇਹ ਸਭ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਅਤੇ ਫਿਰ ਸੰਗਤ ਜੀ, ਕਦੇ ਵੀ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਨੂੰ ਲੈ ਕੇ ਆਉਣ ਵਾਲੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਅਤੇ ਤੀਸਰਾ ਕੰਮ, ਉਹ ਪਰਿਵਾਰ ਜੋ ਸਵੇਰ ਸਮੇਂ ਪਰਮਾਤਮਾ ਦਾ ਨਾਮ ਜਪਦੇ ਹਨ, ਉਹ ਫਿਰ ਪਰਮਾਤਮਾ ਜੀ ਦੇ ਕੋਲੋਂ ਸਭ ਕੁਝ ਮੰਗ ਲੈਂਦੇ ਹਨ। ਉਹ ਸਿਮਰਨ ਵੀ ਮੰਗਦੇ ਹਨ, ਨਾਮ ਦਾਨ ਮੰਗਦੇ ਹਨ, ਸੇਵਾ ਮੰਗਦੇ ਹਨ। ਤੇ ਜੇਕਰ ਤੁਸੀਂ ਵਿਸ਼ਵਾਸ ਧਾਰ ਕੇ 21 ਜਾਂ 51 ਪਾਠ japji sahib ਜੀ ਦੇ ਰੋਜ਼ਾਨਾ ਆਪਣੇ ਮਨ ਦੇ ਵਿੱਚ ਭਰੋਸਾ ਰੱਖ ਕੇ ਕਰੋਗੇ, ਤਾਂ ਜਿਹੜੇ ਵੀ ਕੰਮ ਦੀ ਤੁਸੀਂ ਅਰਦਾਸ ਕਰੋਗੇ, ਤੁਸੀਂ ਖੁਦ ਦੱਸੋਗੇ ਕਿ ਸਾਡੇ 51 ਪਾਠ ਜਾਂ 21 ਪਾਠ ਕਰਨ ਤੋਂ ਬਾਅਦ ਹੀ ਸਾਡੇ ਕਾਰਜ ਸਫਲੇ ਹੋ ਗਏ ਹਨ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਸੀਂ ਇੰਨੇ ਪਾਠ ਲਗਾਤਾਰ ਇੰਨੇ ਦਿਨ ਕਰਦੇ ਰਹੋਗੇ ਤਾਂ ਤੁਹਾਡਾ ਪਿਆਰ ਪਰਮਾਤਮਾ ਜੀ ਦੇ ਨਾਲ ਆਪੇ ਹੀ ਪੈ ਜਾਵੇਗਾ। ਤੁਹਾਡਾ ਫਿਰ ਪਰਮਾਤਮਾ ਤੋਂ ਦੂਰ ਹੋਣ ਨੂੰ ਦਿਲ ਨਹੀਂ ਕਰੇਗਾ। ਜਿਸ ਦਿਨ ਵੀ ਤੁਸੀਂ ਪਾਠ ਨਹੀਂ ਕਰੋਗੇ, ਤੁਹਾਨੂੰ ਇਹ ਮਹਿਸੂਸ ਹੋਵੇਗਾ ਕਿ ਅੱਜ ਮੇਰੇ ਕੋਲੋਂ ਤਾਂ ਕੋਈ ਭੁੱਲ ਹੋ ਚੁੱਕੀ ਹੈ, ਅੱਜ ਮੇਰਾ ਕੋਈ ਕਾਰਜ ਕਰਨਾ ਰਹਿ ਗਿਆ ਹੈ। ਪਰਮਾਤਮਾ ਜੀ ਦਾ ਤੁਹਾਡੇ ਨਾਲ ਇੰਨਾ ਜ਼ਿਆਦਾ ਮੋਹ ਪੈ ਜਾਵੇਗਾ ਤੇ ਤੁਹਾਡਾ ਵੀ ਦੇਖਣਾ ਪਰਮਾਤਮਾ ਜੀ ਤੁਹਾਡੇ ਕੰਮਾਂ ਦੇ ਵਿੱਚ ਆਪ ਸਹਾਈ ਹੋ ਕੇ ਤੁਹਾਡੇ ਸਾਰੇ ਕਾਰਜ ਸਫਲੇ ਕਰ ਦਿੰਦੇ ਹਨ, ਤੁਹਾਨੂੰ ਤਰੱਕੀ ਮਿਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।